ਉਤਰ ਉਤਰ ਥੱਕ ਗਏ।
ਇੰਨੀਆਂ ਲੱਤਾਂ ਜ਼ਿਆਦਾ ਨਹੀਂ ਮਜ਼ਬੂਤ ਤੇ ਆਪਾਂ ਚੜ੍ਹੇ ਆ। ਹੁਣ ਪਰ ਜ਼ੋਰ ਪੈਂਦਾ ਜ਼ਿਆਦਾ।
ਚੜ੍ਹਾਈ। ਹਾਂ।
ਪੰਜਾਂ ਪਰ ਜਾਂ ਉਤਰਦੇ ਆ।
ਮੂਹਰੇ ਨੂੰ ਜ਼ੋਰ ਪੈਂਦਾ ਨਾ। ਜਾਣੀ ਕਿ ਹੁਣ ਚੜ੍ਹਾਈ ਚੰਗੀ ਲੱਗਦੀ ਆ।
ਹਾਂ, ਇਹਦਾ ਘੱਟੇ ਆ ਚੱਲ।
ਚੱਲ ਜਿੰਨੀ ਵੀ ਹੈ, ਉੱਦਾਂ ਵਧੀਆ ਦਰਸ਼ਨ ਹੋ ਗਏ। ਤੇ ਪਹਿਲਾਂ ਰੁਕਣ ਦੀ ਸਲਾਹ ਬਣੀ ਤੀ, ਫਿਰ ਕਹਿੰਦੇ ਨਹੀਂ, ਥੱਲੇ ਹੀ ਜਾਣਾ ਏ।
ਜੇ ਸਵੇਰੇ ਆਉਂਦੇ ਨਾ ਆਪਾਂ।
ਹਾਂ।
ਸਵੇਰੇ ਫੇਰ ਆਪਣੀਆਂ ਲੱਤਾਂ ਦੁਖਣ ਲੱਗ ਜਾਂਦੀਆਂ ਇੰਨੇ ਮਾ।
ਹਾਂ।
ਮੋਟਰਸਾਈਕਲ ਹੁਣ ਰਾਤ ਰਾਤ ਐਨ ਸੈੱਟ ਹੋ ਜਾਣੀ ਆ।
ਹਾਂ।
ਹੁਣ ਭਖਿਆ ਹੋਇਆ ਸਰੀਰ ਹੈ।
ਇਹ ਤਾਂ ਹੈ।
ਸਵੇਰੇ ਆਪਣਾ ਮੋਟਰਸਾਈਕਲ ਚੱਕ ਕੇ ਨਹਾ ਧੋ ਕੇ ਲੰਘ ਜਾ।
ਬਿਲਕੁਲ।
ਠੀਕ ਹੈ।
ਹੁਣ ਐਂ ਜਾਣੀ ਕਿ ਜਿੰਨਾ ਕੁ ਆਪਣਾ ਪੈ ਕੇ ਜਾ ਕੇ ਪੈ ਜੂਗੇ।
ਵਾਹ।
ਸਵੇਰੇ ਆਪਣਾ ਚਾਹ ਪਾਣੀ।
7 ਵਜੇ ਤੁਰ।
ਹਾਂ, ਆਰਾਮਦਾਰੀ ਨਾਲ।
ਆਰਾਮਦਾਰੀ ਨਾਲ 6-7 ਵਜੇ।
ਜੇ ਆਪਾਂ ਉਰੇ ਰਾਤ ਰਹਿ ਜਾਂਦੇ ਉੱਪਰੇ, ਫਿਰ ਆਪਣਾ ਬਹੁਤ ਔਖਾ ਹੋ ਜਾਣਾ ਤਾ।
ਫੇਰ ਔਖਾ ਹੋਣਾ ਤਾ ਕੰਮ।
ਸਵੇਰੇ ਫਿਰ ਥੱਲੇ ਨੂੰ ਚੱਲਦੇ।
ਹੋਰ।
ਫਿਰ ਜਾ ਕੇ ਮੋਟਰਸਾਈਕਲ ਵੀ ਚਲਾਉਣਾ।
ਹੋਰ।
ਹੁਣ ਚੱਲਦੀ ਚਾਲ 'ਚ ਬੰਦਾ ਥੱਲੇ ਨੂੰ ਚਲੇ ਜਾਂਦਾ।
ਹਾਂ, ਹੁਣ ਰਾਤ ਨੂੰ ਆਰਾਮ ਕਰੂੰਗੇ, ਲੱਤਾਂ ਆਰਾਮਦਾਰੀ ਆ ਜਾਣੀ, ਨਹਾ ਧੋ ਕੇ ਸਵੇਰੇ ਆਪਣੇ ਕਿੱਕ ਮਾਰ ਮੋਟਰਸਾਈਕਲ ਬਹਿ ਜਾਓ।
ਪੈ ਜਾਣਾ। ਬਸ। ਚਲੋ, ਬਾਕੀ ਜਾ ਰਹੇ ਬਾਈ ਥੱਲੇ ਜਾ ਕੇ ਲੰਦੇ ਰਹੋ। ਮੈਂ ਤਾਂ ਗਿਆ ਤਾ ਸ਼ਿੰਮੂ ਥੱਕ। ਹੈਂ? ਮੈਂ ਤਾਂ ਖੋਲ੍ਹਤੇ ਬਾਈ ਬੂਟ, ਪੰਜੇ ਲੱਗੇ ਤੇ ਦੁਖਣ। ਜਿੰਨਾ ਕੁ ਰਿਲੈਕਸ ਮਿਲਦਾ ਏ, ਉਨਾ ਕੁ ਤਾਂ ਲਈਏ। ਮਲਕੀਤ ਬਾਈ ਦੇ ਵਧੀਆ ਬੂਟ ਚੱਲੇ।
ਹਾਂ, ਬਹੁਤ ਵਧੀਆ ਚੱਲਦੇ ਯਾਰ, ਕੋਈ ਫਰਕ ਨਹੀਂ ਪੈਰਾਂ ਨੂੰ। ਖੁੱਲ੍ਹਾ ਪੰਜਾ ਇਹਨਾਂ ਦਾ ਮੂਹਰੇ।
ਪਰ ਇੱਕ ਗੱਲ ਹੈ, ਆਪਾਂ ਨੂੰ ਇੰਨੀ ਠੰਡ ਤਾਂ ਨਹੀਂ ਹੈ, ਉੱਪਰ ਹੀ ਲੱਗੀ ਜੇ ਆਪਾਂ ਇਸ਼ਨਾਨ ਕਰੇ, ਜਾਂ ਇਸ਼ਨਾਨ ਕਰੇ ਜ਼ਿਆਦਾ ਲੱਗੀ ਬਸ।
ਹਾਂ।
ਉੱਦਾਂ ਇੰਨੀ ਠੰਡ ਵੀ ਨਹੀਂ ਹੈ।
ਮੌਸਮ ਠੀਕ ਆ ਵੈਸੇ, ਹਾਂ। ਇੱਥੇ ਹੀ ਆ ਠੰਡ ਸਿਰੇ ਜਾ ਕੇ।
ਬਸ ਹਜੇ ਮੀਂਹ ਨਹੀਂ ਕੋਈ ਪਿਆ ਹੈ, ਵਧੀਆ ਜਿਹਾ ਠੰਡ ਹੋ ਸਕਦੀ ਹੈ। ਪਰ ਫਿਰ ਵੀ ਬਾਈ ਮੋਟਾ ਕੱਪੜਾ ਪਾ ਕੇ ਚਲੇ ਜਾਓ, ਫਾਲਤੂ ਸਮਾਨ ਨਾ ਲੈ ਕੇ ਜਾਓ ਉੱਪਰ ਨੂੰ, ਤੰਗ ਹੋਵੋਗੇ। ਮਲਕੀਤ ਬਾਈ, ਹੁੱਕ ਤਾਂ ਨਹੀਂ ਚਾਹੀਦੀ? ਹੁੱਕ ਦੇਖ ਲੈ ਕਿਹੋ ਜੀ ਆ।
ਪੰਜਾਬ ਹੁੰਦਾ ਛੱਡਣੀ ਹੁੰਦੀ ਹੈ ਜੀ।
ਦੇਖ ਲੈ ਕਿਹੋ ਜੀ ਪਈ ਆ। ਪੰਜਾਬ 'ਚ ਤਾਂ ਕੱਦੀ ਗੋਲ ਤੀ। ਲੋ ਵੀ।
ਬੜੇ ਪੁਲ ਨੂੰ ਚੱਲੇ।
ਹਾਂ।
ਆਉਣ ਲੱਗੇ ਆਪਾਂ ਹੇਠਾਂ ਨੂੰ ਆਏ ਤੇ।
ਹਾਂ, ਮੁੰਡਾ ਦੱਸੂਗਾ।
ਜਾਣ ਲੱਗੇ ਹੁਣ ਆਪਾਂ ਨੇ ਇੱਧਰ ਨੂੰ ਜਾਣਾ ਜੀ।
ਪਹਿਲਾਂ ਆਪਾਂ ਉਹ ਥੱਲੇ ਨੂੰ ਆਏ ਤੇ, ਹੈ ਨੀ? ਉਹ ਨੀਚੇ ਨੂੰ ਆਏ ਤੇ ਬਾਈ ਪਹਿਲਾਂ ਆਪਾਂ ਸ਼ਾਰਟਕਟ। ਹੁਣ ਆ ਬੜੇ ਪੁਲ ਨੂੰ ਚੱਲੇ ਜਿਹੜਾ ਨਵਾਂ ਬਣਿਆ ਏ। ਹਾਂ, ਬਸ ਗੱਲ ਪੱਕੀ ਹੈ। ਲੈ ਬਾਈ, ਆਉਂਦਾ ਨਜ਼ਾਰਾ ਮਲਕੀਤ ਬਾਈ ਉੱਪਰ ਤੇ।
ਰੁਕ ਜਾਓ, ਕਹਿੰਦੇ ਪੰਮਾ ਪਿੱਛੇ ਰਹਿ ਗਿਆ।
ਠੰਡਾ ਪਿਆ ਨਾ, ਹੱਥ ਨਹੀਂ ਲੱਗਦਾ। ਬਰਫ਼ ਵਰਗਾ ਪੈ ਜਾਂਦਾ।
ਹਾਂ, ਪੰਮਾ ਪਿੱਛੇ ਰਹਿਣ ਲੱਗ ਗਿਆ ਫੇਰ। ਆ ਜਾਣਾ, ਆ ਜਾਣਾ ਉਹਨੇ। ਹੈਂ?
ਮੈਂ ਪੰਮੇ ਨੂੰ ਦੱਸ ਕਿਲੋ ਵੀ ਬੜੇ ਪੁਲ ਨੂੰ ਜਾਣਾ ਏ।
ਹਾਂ, ਮੈਂ ਉਹਨੂੰ ਪਹਿਲੇ ਹੀ ਉੱਥੇ ਹੀ ਕਹਿ ਦਿੱਤਾ ਸੀ ਬੜੇ ਪੁਲ ਨੂੰ ਜਾਣਾ।
ਪਾਣੀ ਦੀ ਗੂੰਜ ਦੇਖ ਲੈ।
ਪਾਣੀ ਤਾਂ ਉਹਨਾਂ ਨੇ ਘਾਟ ਪਾਇਆ ਪਿਆ ਪਾਣੀ ਨੇ।
ਦੇਖ ਦੇਖ, ਲੱਛਣ ਚ ਕਿਤੇ ਚੌਂਤੇ ਵਾਲਾ ਪੁਲ ਆ ਇਹ।
ਜਿਹੜਾ ਮਰਜ਼ੀ ਲਾ ਲਾ ਹੁਣ ਤਾਂ।
ਥੱਲੇ ਪਾੜੂਗਾ, ਵਿੱਚ ਨੂੰ ਲੱਗ ਜੀ।
ਚਲੋ ਬਾਈ, ਅੱਗੇ ਦੇਖਦੇ ਰਸਤਾ ਕਿਹੋ ਜਿਹਾ। ਲੋ ਵੀਰ ਜੀ, ਜਿਹੜਾ ਪੁਲ ਵਾਲਾ ਰਸਤਾ, ਨਵੇਂ ਪੁਲ ਵਾਲਾ, ਇੱਥੇ ਲੰਗਰ ਲੱਗਿਆ ਹੋਇਆ ਫ੍ਰੀ, ਅੱਬੀ ਵੀਰਾਂ ਨੇ ਲਾਇਆ ਹੋਇਆ ਚਾਹ ਰਸ। ਤੇ ਜਿਹਨੇ ਮਸਾਜ ਕਰਾਉਣੀ ਹੈ, ਕੋਈ ਥੱਕ ਜਾਂਦਾ ਹੈ, ਮਸਾਜ ਵੀ ਕਰਾ ਸਕਦਾ ਹੈ। ਤੇਲ ਵਾਲੀ, ਮਸ਼ੀਨ ਵਾਲੀ, ਸਾਰੀਆਂ ਦਵਾਈਆਂ, ਸਾਰਾ ਕੁਛ ਹੈ। ਜੇ ਕੋਈ ਵੀਰ ਥੱਕ ਜਾਂਦਾ ਤਾਂ ਇੱਥੇ ਆਪਣੀ ਮਸਾਜ ਵਗੈਰਾ ਕਰਾ ਸਕਦਾ ਹੈ। ਲਓ ਜੀ, ਆਪਾਂ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਤੋਂ ਚੱਲਣ ਲੱਗੇ ਆ ਜੀ। ਬਾਕੀ ਆਪਣੀ ਤਿਆਰੀ ਹੈ ਜੀ ਹੁਣ। ਸੂਰਜ ਬਹੁਤ ਚੜ੍ਹ ਗਿਆ, ਲੇਟ ਹੋ ਗਏ ਵੈਸੇ ਤਾਂ ਆਪਾਂ। ਬਾਈ ਇੱਕ ਗੱਲ ਆ, ਰਾਤ ਨੂੰ ਨਾ ਪਾਰਕਿੰਗ ਦਾ ਬੜਾ ਔਖਾ ਉਰੇ। ਮੋਟਰਸਾਈਕਲ ਬਾਹਰੇ ਖੜਦੇ, ਗੱਡੀਆਂ ਵਾਸਤੇ ਪਾਰਕਿੰਗ ਹੈਗੀ ਆ, ਪਰ ਉਹ ਵੀ ਫੁੱਲ ਹੋ ਜਾਂਦੀ ਹੈ। ਮੋਟਰਸਾਈਕਲਾਂ ਵਾਸਤੇ ਬਹੁਤ ਔਖਾ ਹੈ, ਜਾਣੀ ਕਿ ਵੀ ਪਾਰਕਿੰਗ ਬਿਲਕੁਲ ਹੀ ਨਹੀਂ ਮਿਲਦੀ ਹੈ।
ਭੀੜ ਬਹੁਤ ਆ।
ਭੀੜ ਬਹੁਤ ਹੈ ਇਸ ਵਾਰ।
ਬੰਦੇ ਸਾਡੇ ਭੱਜ ਗਏ।
ਬੰਦੇ ਤਾਂ ਸਾਡੇ ਪਹਿਲਾਂ ਭੱਜ ਜਾਂਦੇ ਆ। ਇੱਕ ਦੇ ਹਜੇ ਪਰਨਾ ਬੰਨ੍ਹਣਾ ਜਾ ਕੇ ਵਰਿੰਦਰ ਦੇ। ਜਾ ਕੇ ਮੋਟਰਸਾਈਕਲ ਚੱਕਦੇ ਆ।
ਮੈਨੂੰ ਕੀ ਪਤਾ ਕਿੱਥੇ।
ਮੋਟਰਸਾਈਕਲ ਦੇਖ ਲਓ ਵੀਰੇ ਕਿੱਦਾਂ ਖੜਿਆ ਬਾਹਰ ਇਹ। ਮੋਟਰਸਾਈਕਲਾਂ ਦਾ ਬਹੁਤ ਔਖਾ ਏ। ਇਹਦੇ ਨਾਲ ਤੇ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਖੜਾਉਣ ਨਾਲ ਤੇ ਨਾ ਜੇ ਉੱਪਰ ਜਾਣਾ ਏ ਤਾਂ ਉੱਪਰ ਪਾਰਕਿੰਗ ਹੈਗੀ ਹੈ 3-4 ਕਿਲੋਮੀਟਰ। ਉੱਪਰ ਖੜਾ ਦੋ ਮੋਟਰਸਾਈਕਲ ਜਾ ਕੇ, ਉਰੇ ਪਾਰਕਿੰਗ ਹੈ ਨਹੀਂ ਕੋਈ, ਉਹ ਰਿਕਸਬਾਜ਼ੀ ਵਾਲੀ ਗੱਲ ਹੈ ਵੀ ਉੱਪਰੇ ਖੜਾਓ ਜਾ ਕੇ, ਉੱਪਰ 200 ਰੁਪਏ ਪਰਚੀ ਹੈ, ਉੱਪਰ ਖੜਾ ਦੋ, ਉਰੇ ਬੜਾ ਔਖਾ ਯਾਰ। ਚਲੋ ਜੀ, ਮਿਲਦੇ ਫਿਰ ਆਪਾਂ ਅੱਗੇ। ਆਹ ਦੇਖ ਲਓ ਵੀਰੇ, ਭੀੜ ਬਹੁਤ ਹੈ।
ਓ ਇੱਧਰ ਆ ਓਏ।
ਲੰਘਣ ਨੂੰ ਵੀ ਜਗ੍ਹਾ ਨਹੀਂ ਹੈਗੀ ਉਰੇ ਵੀ, ਇੰਨਾ ਕੁ ਔਖਾ ਏ। ਮੋਟਰਸਾਈਕਲ ਤਾਂ ਇੱਦਾਂ ਹੀ ਖੜਾ ਹੈ ਵੇ ਰਸਤਿਆਂ ਵਿੱਚ, ਕੋਈ ਪਾਰਕਿੰਗ ਕੋਈ ਕੁਛ ਨਹੀਂ। ਗੱਡੀਆਂ ਦਾ ਆਹ ਹਾਲ ਹੁੰਦਾ ਏ। ਗੱਡੀਆਂ ਵਾਸਤੇ ਹੈ ਪਾਰਕਿੰਗ ਹੈਗੀ, ਪਰ ਫੁੱਲ ਹੋ ਜਾਂਦੀ ਹੈ ਜੀ। ਸੰਗਤ ਬਹੁਤ ਆਈ ਹੋਈ ਹੈ।
ਮੇਰੀ ਇਹੀ ਸਲਾਹ ਵੀ ਮੋਟਰਸਾਈਕਲ ਵਾਲੇ ਮੋਟਰਸਾਈਕਲ ਅੱਗੇ ਲੈ ਜਾਓ ਉੱਪਰ ਸਿੱਧਾ ਪੁਲ ਤੇ, ਗੱਡੀ ਨੀਚੇ ਖੜਾ ਕੇ ਜਾ ਸਕਦੇ ਆਪਾਂ। ਮੋਟਰਸਾਈਕਲ ਦਾ ਰਿਕਸ ਹੈ, ਜਿਹੜੀ ਪੇਡ ਪਾਰਕਿੰਗ ਹੈ ਉਹ ਤਾਂ ਪਹਿਲਾਂ ਹੀ ਫੁੱਲ ਹੋ ਜਾਂਦੀ ਹੈ ਜੀ, ਉਹਦਾ ਤਾਂ ਆਪਾਂ ਨੂੰ ਮਤਲਬ ਹੀ ਨਹੀਂ ਵੀ ਮਿਲ ਜੂਗੀ। ਚਲੋ ਠੀਕ ਹੈ ਜੀ। ਆਹ ਬਾਈ ਅੱਗੇ ਪਿੱਛੇ ਅੱਗੇ ਪਿੱਛੇ ਗੱਡੀ ਕਰੀ ਜਾ ਰਿਹਾ, ਉਹਦਾ ਲੋਟ ਨਹੀਂ ਆ ਰਿਹਾ। ਸੋ ਗੱਡੀਆਂ ਇੱਧਰ ਗੁਰਦੁਆਰਾ ਸਾਹਿਬ ਵੱਲ ਨਾ ਵਾੜੋ, ਉੱਪਰੇ ਦੇਖ ਕੇ ਕਿਤੇ ਐਡਜਸਟਮੈਂਟ ਕਰਕੇ ਖੜਾ ਦਿਓ, ਵਧੀਆ ਰਹੋਗੇ। ਲੋ ਬਾਈ, ਅਸੀਂ ਪਹੁੰਚ ਗਏ ਆਪਣੇ ਮੋਟਰਸਾਈਕਲ ਕੋਲ। ਹਾਂ ਵੀ ਠੀਕ ਹੈ ਸਕੰਜਾ
ਵੀਗਾ ਨਹੀਂ ਹੋ ਗਿਆ ਸਾਲਾ।
ਹੈ, ਟੇਢਾ ਹੀ ਤਾਂ ਇਹ ਵਿੰਗਾ ਨਹੀਂ ਹੋਇਆ।
ਚਲੋ ਬੈਗ ਬੰਨ ਪਹਿਲਾਂ।
ਹਾਂ ਬਾਈ ਤਿਆਰੀ ਹੈ? ਬਾਈ 2 ਮਿੰਟ ਦੀ ਬਣਾ ਦੇਣਾ ਇਹਨਾਂ ਦੀ।
ਕਿੱਥੇ ਲੈ ਗਿਆ ਯਾਰ ਉਹ ਗੱਗੇ ਵਾਲਾ ਬੈ। ਆਏ ਬੈਗ ਬੰਨ ਲਾ ਫਿਰ ਬਣਾ ਲਈ।
ਲੈ ਵੀ ਤਿਆਰੀ ਹੈ ਸਾਡੀ ਹੁਣ, ਬਸ ਚੱਲੇ ਅਸੀਂ ਵੀ।
ਜ਼ਿਆਦਾ।
ਲਓ ਜੀ ਵੀਰ ਜੀ, ਆਪਾਂ ਰੁਕੇ ਤੇ ਇਸ਼ਨਾਨ ਕਰਨ ਨਗਰਾਸੂ ਗੁਰਦੁਆਰਾ ਸਾਹਿਬ ਤੇ, ਤੇ ਲੰਗਰ ਪਾਣੀ ਛਕਣ ਲੱਗੇ। ਬਹੁਤ ਹਨੇਰੀ ਨੂਰੀ ਆ ਗਈ ਤੇ ਹੁਣ ਪੀਣ ਲੱਗੇ ਚਾਹ। ਮੀਂਹ ਪੈ ਰਿਹਾ ਹੈ, ਐਨ ਵੀ ਥੋੜੀ ਜਿਹੀ ਪੈ ਲਈ ਉਰੇ, ਮੌਸਮ ਹੋ ਗਿਆ ਖਰਾਬ। ਦੇਖਦੇ ਕਿ ਆਪਾਂ ਤਾਂ ਪੂਰੀ ਸਟੇ ਕਰੀਏ। ਮਲਕੀਤ ਬਾਈ ਦਾ ਕੰਬਣੇ ਲੱਗ ਗਿਆ ਚਾਹ ਪੀਂਦਾ ਪੀਂਦਾ, ਇੰਨੀ ਠੰਡ ਹੋ ਗਈ।
ਹਵਾ ਚੱਲਦੀ ਬਾਈ।
ਠੰਡ ਪੈ ਗਈ ਬਾਈ ਬਹੁਤ, ਲੱਗਦਾ ਹੁਣ ਕੋਟ ਪਾਉਣੇ ਪੈਣੇ ਲਾ ਜਾਣ ਲੱਗਿਆ ਨੂੰ। ਲੋ ਜੀ ਬਾਈ, ਮੀਂਹ ਗਿਆ ਹਟ, ਆਪਾਂ ਅੱਗੇ ਨੂੰ ਚੱਲੇ ਥੱਲੇ ਨੂੰ ਰਿਸ਼ੀਕੇਸ਼ ਨੂੰ। ਬਾਕੀ ਦੇਖੋ ਬੰਦੇ ਥੱਲੇ ਲੰਘ ਗਏ। ਲੋ ਵੀ ਮੀਂਹ ਗਿਆ ਹਟ ਬਾਈ। ਹਾਂ ਵੀ ਵਰਿੰਦਰ, ਕਿੱਥੇ ਰੁਕਣਾ ਹੁਣ ਜਾ ਕੇ? ਰਿਸ਼ੀਕੇਸ਼।
ਦੇਖਦੇ ਆ ਰਿਸ਼ੀਕੇਸ਼।
ਚਲੋ ਬਾਈ, ਚਾਹ ਚੂ ਪੀ ਕੇ ਬਾਹਰ ਨਿਕਲਣ ਲੱਗੇ ਹੁਣ, ਮੀਂਹ ਬਹੁਤ ਪੈ ਲਿਆ। ਚਾਹ ਪੀ ਕੇ ਚਲੋ ਸ਼ੇਰੋ, ਕਹਿੰਦੇ ਪੀਣੀ ਚਾਹ।
ਪੀਣੀ ਆ। ਤੈਨੂੰ ਲਵਾਵਾ ਲੱਭੇ ਨਹੀਂ ਆਪਣਾ।
ਦੇਖਦੇ ਆ ਦੇਖਦੇ ਆ।
ਦੇਖ ਫਿਰ।
ਚਲੋ ਵੀ ਚਲੋ, ਪੀਓ ਚਾਹ, ਚਾਹ ਪੀ ਕੇ ਚੱਲੀਏ। ਉਦਾਂ ਹੀ ਤੁਰ ਜਿੱਦਾਂ ਪਹਿਲਾਂ ਤੁਰਦਾ ਤਾ।
ਉਹ ਇੱਥੇ ਇੱਥੇ ਆ ਜਾਓ।
ਆ ਯਾਰ ਉਹ ਇੱਥੇ ਦੇ ਬਣਾ।
ਆਏ ਆਏ ਹਾਏ ਓਏ ਓਏ, ਵਧੋ ਵਧੀ ਵਧੋ।
ਉਹਦੀ ਲੱਤ ਜਾਂਦੀ ਥੱਲੇ ਨੂੰ।
ਲੱਤਾਂ ਮੁੜਦੇ ਤੇ ਖੱਟ ਗਈਆਂ ਨੇ।
ਚਲੋ
ਕੋਈ ਨਹੀਂ, ਠੀਕ ਘਰਾਂ ਜਾਂਦੇ ਜਾਂਦੇ ਨਹੀਂ ਆ ਕੱਲ ਤੱਕ।
90 ਸਾਲ ਹੋਏ ਨੂੰ ਬੁੜੇ ਬੁੜੇ ਬੈਠਾ ਹੋਵੇ।
ਲੋ ਵੀ ਅਸੀਂ ਚੱਲੇ, ਸ਼੍ਰੀ ਹੇਮਕੁੰਟ ਸਾਹਿਬ ਤੋਂ ਨਿਕਲ ਚੱਲੇ ਉਰੇ ਤੋਂ, ਗੁਰਦੁਆਰਾ ਸਾਹਿਬ ਤੋਂ। ਘਰ ਦਾ ਸਫ਼ਰ ਕਰੀਏ ਸ਼ੁਰੂ ਹੁਣ। ਰਾਸਤੇ 'ਚ ਰੁਕਾਂਗੇ ਆਪਾਂ ਕਿਤੇ, ਦੇਖਦੇ ਆ ਜੀ। ਚਾਹ ਪਾਣੀ ਪੀਏ, ਚਾਹ ਪਾਣੀ ਪੀ ਕੇ ਰਵਾਨਾ ਹੁੰਦੇ। ਲੋ ਜੀ ਵੀਰ ਜੀ, ਆਪਾਂ ਹੁਣ ਚੱਲੇ, ਉਰੇ ਤੋਂ ਨਿਕਲ ਚੱਲੇ, ਮੋਟਰਸਾਈਕਲ ਚੱਕ ਲਏ, ਬੈਗ ਬੂਗ ਬੰਨ੍ਹ ਲਏ।
ਹਵਾ ਬਹੁਤ ਆਉਂਦੀ ਹੈ।
ਲਓ ਜੀ, ਆਪਾਂ ਆਏ ਉਰੇ ਸ਼ੂਟ ਕਰਨ। ਹੈ ਥੋੜਾ ਰਿਸਕਬਾਜ਼ੀ ਵਾਲਾ ਹੀ ਕੰਮ ਹੈ, ਪਰ ਵਿਊ ਬਹੁਤ ਵਧੀਆ ਹੈ। ਵਿਊ ਦੇ ਪੱਟੇ ਆਇਆ, ਪੁਲ ਵੀ ਹੈ।
ਪੁਲ ਹਿੱਲ ਰਿਹਾ ਮਾਰੋ ਮਾਰ ਕੇ।
ਪੁਲ ਹਿੱਲ ਰਿਹਾ ਬਹੁਤ। ਹੋਰ ਬਾਈ ਠੀਕ ਹੈ?
कैसे हो?
बस ठीक है।
बढ़िया?
First class.
बढ़िया ही चाहिए।
ਇਹ ਕਹਿੰਦੇ ਵੀ ਲੋਕੇਸ਼ਨ ਦੱਸ ਕੋਈ, ਮੈਂ ਵੀ ਦਿਖ ਗਈ ਆਪਾਂ ਨੂੰ ਆਉਂਦਿਆਂ ਨੂੰ ਉਰੇ ਲੋਕੇਸ਼ਨ ਵਧੀਆ ਏ। ਬੁਲਟ ਇੱਕ ਅਸੀਂ ਉੱਥੇ ਖੜਾ ਜਾਂਦਾ, ਇੱਕ ਉਰੇ ਨੂੰ ਲਿਆਂਦਾ ਵੀ ਚੱਲ।
ਆ ਬੰਦੇ ਫੋਟੋ ਸ਼ੂਟ ਏ ਖਿੱਚਤੀ।
ਕਰ ਰਹੇ ਆ ਵਰਿੰਦਰ। ਖਿੱਚਤੀ, ਇਹ ਉਠਾ ਲੈ ਵੀ। ਹੁਣ ਇੱਕ ਅੱਧੀ ਫੋਟੋ ਖਿਚਾ ਕੇ ਫਿਰ ਚੱਲੀਏ ਆਪਾਂ ਅੱਗੇ।
ਫੋਨ।
ਮਿਲਦੇ, ਚਲੋ। ਸ਼ਿਮੂ ਕਹਿੰਦਾ ਮੇਰੀ ਵੀਡੀਓ ਬਣਾ।
ਇਹਦੀ ਫੋਟੋ ਖਿੱਚਣ ਦੀ ਅੱਗੇ।
ਹਾਂਜੀ ਹਾਂ।
ਖਿੱਚ ਫਿਰ, ਖਿੱਚ ਯਾਰ।
ਲੋ ਜੀ। ਮਲਕੀਤ ਬਾਈ, ਪੰਮੇ ਬਾਈ ਨੂੰ ਕਿਹਾ ਤਾਂ ਉਹ ਉੱਪਰੇ ਖੜੇ ਆ, ਆਏ ਨਹੀਂ ਹੈਗੇ। ਲੋ ਜੀ, ਵਿਊ ਦੇਖ ਲਓ।
ਬਣਾ ਲਈ ਆ।
ਲੋ ਜੀ, ਆਪਾਂ ਕਰਨੇ ਇਸ਼ਨਾਨ, ਇਸ਼ਨਾਨ ਕਰਕੇ ਛਕਾਂਗੇ ਲੰਗਰ ਪਾਣੀ। ਗੁਰਦੁਆਰੇ ਦਾ ਕੰਮ ਚੱਲ ਰਿਹਾ ਵੀਰੇ। ਸਾਹਿਬ ਗੁਰਦੁਆਰਾ ਐਂਟਰ ਹੋ ਗਏ ਅੰਦਰ, ਕਰੋ ਦਰਸ਼ਨ ਦਰਬਾਰ ਸਾਹਿਬ ਦੇ। ਵੀਰ ਜੀ, ਇੱਧਰ ਹੈ ਦਰਬਾਰ ਸਾਹਿਬ। ਆਪਾਂ ਪਹਿਲਾਂ ਚੱਲੇ ਇਸ਼ਨਾਨ ਕਰਨੇ। ਆ ਜਾ ਰਹੀ ਟੀਮ ਸਾਰੀ ਉਹ।
ਲੋ ਬਾਈ, ਇਸ਼ਨਾਨ ਕਰਨ ਥੱਲੇ ਆ ਗਏ ਅਸੀਂ। ਪਾਣੀ ਬਹੁਤ ਘੱਟ ਹੈ ਇਸ ਵਾਰ।
ਹਾਂ, ਇੱਥੇ ਨਹਾ ਕੇ ਆਉਂਗੇ।
ਧੰਨ ਭਾਗ, ਪਹਿਲੀ ਵਾਰ ਗਏ ਤਾਂ।
ਧੋਰੀ ਮਾਰਨਾ।
ਹੇਮਕੁੰਟ ਸਾਹਿਬ ਜਾ ਇੱਕ ਵਾਰ ਨਹਾ ਕੇ ਆਇਆ।
ਮਲਕੀਤ ਬਾਈ, ਥੱਲੇ ਜਾਣਾ ਜਾਂ ਉੱਪਰੇ? ਉਹ ਅੱਗੇ ਜਾਣਾ ਨਾ ਹੁਣ, ਉਹ ਉੱਥੇ ਨੇੜੇ ਹੀ।
ਆ ਪਾਣੀ ਠੀਕ ਆ, ਉੱਥੇ ਵੀ ਇੰਨਾ
ਚਲੋ ਬਾਈ।
ਉਹ ਧੁੱਪਾਂ 'ਚ ਬੈਠੇ ਸੇਕਦੇ ਸਾਲੇ ਉਹ।
ਦੇਖ ਲਓ, ਕਹਿੰਦੇ ਵਿੱਚ ਨਹੀਂ ਨਹਾਉਣਾ, ਵਿੱਚ ਨਹੀਂ ਨਹਾਉਣਾ। ਮਲਕੀਤ ਬਾਈ ਪਾਰ ਕਰਕੇ ਆਏ, ਨਾਲ ਨਿਆਣੇ ਵੀ ਲਿਆਂਦੇ ਹੈ।
ਮਨ ਥੱਲੇ ਗਾਟੇ ਪਏ ਤਾਂ ਆਇਆ।
ਫਿਰ ਇਹਦਾ ਗਰਮ ਪਿਆ ਪਾਣੀ ਆ, ਅਗਲੀ ਚ ਦੇਖਿਆ ਉੱਥੇ ਡੂੰਘਾ ਉੱਥੇ।
ਡੂੰਘਾ ਸਾਰੇ।
ਬਾਈ ਕਹਿੰਦੇ ਨਾ। ਲੋ ਜੀ ਵੀਰ ਜੀ, ਇਹ ਗੁਰਦੁਆਰਾ ਸਾਹਿਬ ਦਾ ਨਕਸ਼ਾ ਜੀ। ਗੁਰਦੁਆਰਾ ਪਟਨਾ ਸਾਹਿਬ। ਲੋ ਜੀ, ਮੱਥਾ ਟੇਕ ਲਿਆ, ਹੁਣ ਆਪਾਂ ਚੱਲੇ ਵਾਪਸ। ਮਲਕੀਤ ਬਾਈ ਤਾਂ ਜਾ ਰਿਹਾ ਭੱਜਿਆ, ਇਹਨੂੰ ਤਾਂ ਘਰ ਦੀ ਯਾਦ ਆ ਰਹੀ ਹੈ।
ਟਾਈਮ ਨਾਲ ਪਹੁੰਚ ਜਾਈਏ ਭਾਈ ਘਰਾਂ।
ਟਾਈਮ ਦੀ ਵੀ, ਟਾਈਮ ਨਾਲ ਪੱਕੀ ਗੱਲ ਆ। ਬਾਈ ਸਿੰਘਾਂ ਦੇ ਘੋੜੇ ਚੱਲ ਪਏ ਹੁਣ, ਚਾਲੇ ਪਾ ਲਏ। ਲੋ ਬਾਈ, ਰੋਪੜ ਪੁੱਜ ਗਏ ਆਪਾਂ ਸ਼ਗਨ ਢਾਬੇ ਤੇ, ਰੋਟੀ ਖਾ ਕੇ ਫ੍ਰੀ ਹੋ ਗਏ, ਮਿੱਠਾ ਖਾਧਾ, ਘਰ ਨੂੰ ਚੱਲੇ ਹੁਣ ਆਪਾਂ, ਫ੍ਰੀ ਹੋ ਗਏ। ਚਲੋ ਬਾਕੀ ਮਿਲਦੇ ਆ, ਰੱਬ ਰੱਖੇ ਸੁੱਖ।